ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਅਸੀਂ ਸੁਣਾਵਾਂਗੇ ਗੁਰੂ ਰਾਮਦਾਸ ਜੀ ਅਤੇ ਇੱਕ ਆਮ ਇਨਸਾਨ ਹਰਪਾਲ ਦੀ ਕਹਾਣੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੇਵਾ ਅਤੇ ਵਿਸ਼ਵਾਸ ਕਿਸੇ ਵੀ ਜਾਤੀ, ਪਦ ਜਾਂ ਧਨ ਨਾਲ ਨਹੀਂ ਮਾਪੇ ਜਾਂਦੇ। ਹਰਪਾਲ ਇੱਕ ਗਰੀਬ ਆਦਮੀ ਸੀ। ਉਹ ਪਿੰਡ ਵਿੱਚ ਰਹਿੰਦਾ, ਬਹੁਤ ਸਧਾਰਨ ਅਤੇ ਨਮਰਤਾ ਵਾਲਾ ਵਿਅਕਤੀ ਸੀ। ਉਸਦੇ ਕੋਲ ਜ਼ਿਆਦਾ ਧਨ ਜਾਂ ਪਦ ਨਹੀਂ ਸੀ, ਪਰ ਦਿਲ ਸੱਚਾ ਅਤੇ ਨਿਰਮਲ ਸੀ। ਹਰਪਾਲ ਨੇ ਸੁਣਿਆ ਕਿ ਗੁਰੂ ਜੀ ਅੰਮ੍ਰਿਤਸਰ ਵਿੱਚ ਸੇਵਾ ਅਤੇ ਭਗਤੀ ਦਾ ਪ੍ਰਚਾਰ ਕਰ ਰਹੇ ਹਨ। ਉਹ ਸੋਚਿਆ ਕਿ ਜੇ ਮੈਂ ਗੁਰੂ ਜੀ ਦੇ ਨੇੜੇ ਜਾ ਕੇ ਸੇਵਾ ਕਰਾਂ ਤਾਂ ਮੇਰਾ ਦਿਲ ਭਰਿਆ ਹੋਵੇਗਾ। ਹਰਪਾਲ ਗੁਰੂ ਜੀ ਕੋਲ ਆਇਆ ਅਤੇ ਪੁੱਛਿਆ, "ਗੁਰੂ ਜੀ, ਮੈਂ ਤਾਂ ਸਿਰਫ਼ ਇੱਕ ਆਮ ਆਦਮੀ, ਗਰੀਬ ਆਦਮੀ ਹਾਂ। ਕੀ ਮੈਂ ਵੀ ਭਗਤੀ ਕਰ ਸਕਦਾ ਹਾਂ?" ਗੁਰੂ ਰਾਮਦਾਸ ਜੀ ਨੇ ਮੁਸਕਰਾ ਕੇ ਕਿਹਾ, "ਹਰਪਾਲ, ਭਗਤੀ ਦਾ ਕੋਈ ਪੱਧਰ ਨਹੀਂ। ਜੋ ਦਿਲੋਂ ਸੱਚਾ ਹੋਵੇ, ਉਹ ਮੇਰਾ ਪਿਆਰਾ ਹੈ।" ਗੁਰੂ ਜੀ ਨੇ ਹਰਪਾਲ ਨੂੰ ਲੰਗਰ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਹਰਪਾਲ ਨੇ ਪਾਣੀ ਭਰਨਾ, ਸਬਜ਼ੀਆਂ ਕੱਟਣਾ ਅਤੇ ਬਰਤਨਾਂ ਸਾਫ਼ ਕਰਨਾ ਸ਼ੁਰੂ ਕੀਤਾ। ਉਸਨੇ ਆਪਣਾ ਸਾਰਾ ਦਿਨ ਸੇਵਾ ਵਿੱਚ ਬਿਤਾਇਆ। ਗੁਰੂ ਜੀ ਹਰ ਪਲ ਉਸਦੀ ਮਦਦ ਕਰਦੇ ਅਤੇ ਕਹਿੰਦੇ, "ਹਰਪਾਲ, ਛੋਟੇ-ਛੋਟੇ ਯਤਨ ਵੀ ਵੱਡੇ ਚਮਤਕਾਰ ਕਰ ਸਕਦੇ ਹਨ, ਜੇ ਉਹ ਸੱਚੇ ਮਨ ਨਾਲ ਹੋਵੇ।" ਇੱਕ ਦਿਨ ਲੰਗਰ ਵਿੱਚ ਖਾਣ-ਪੀਣ ਦੀ ਸਮੱਗਰੀ ਘੱਟ ਹੋ ਗਈ। ਹਰਪਾਲ ਬਹੁਤ ਪਰੇਸ਼ਾਨ ਹੋਇਆ ਅਤੇ ਸੋਚਿਆ, ਹੁਣ ਇਹਨਾਂ ਲੋਕਾਂ ਨੂੰ ਕਿਵੇਂ ਖਵਾਇਆ ਜਾਵੇ? ਗੁਰੂ ਜੀ ਨੇ ਕਿਹਾ, "ਹਰਪਾਲ, ਜੋ ਦਿਲੋਂ ਵਿਸ਼ਵਾਸ ਰੱਖਦਾ ਹੈ, ਉਸ ਲਈ ਭਗਵਾਨ ਸਦਾ ਰਸਤਾ ਖੋਲ੍ਹ ਦਿੰਦੇ ਹਨ।" ਹਰਪਾਲ ਨੇ ਨਾਮ ਜਪਿਆ ਅਤੇ ਸੇਵਾ ਜਾਰੀ ਰੱਖੀ। ਅਚਾਨਕ ਲੰਗਰ ਭਰਪੂਰ ਹੋਇਆ। ਹਰਪਾਲ ਦੇ ਦਿਲ ਵਿੱਚ ਸੱਚੇ ਵਿਸ਼ਵਾਸ ਅਤੇ ਭਗਤੀ ਦੀ ਸ਼ਕਤੀ ਦਾ ਅਨੁਭਵ ਹੋਇਆ। ਉਸ ਨੇ ਸਿੱਖਿਆ ਲਈ ਵਿਸ਼ਵਾਸ ਅਤੇ ਸੇਵਾ ਹੀ ਸਭ ਤੋਂ ਵੱਡੀ ਤਾਕਤ ਹੈ। ਛੋਟੇ ਯਤਨ ਵੀ ਵੱਡੇ ਚਮਤਕਾਰ ਕਰ ਸਕਦੇ ਹਨ। ਗੁਰੂ ਰਾਮਦਾਸ ਜੀ ਨੇ ਹਰਪਾਲ ਨੂੰ ਸਿਖਾਇਆ ਕਿ ਕੋਈ ਵੀ ਇਨਸਾਨ ਭਾਵੇਂ ਗਰੀਬ ਹੀ ਕਿਉਂ ਨਾ ਹੋਵੇ, ਜੇ ਦਿਲੋਂ ਸੱਚਾ ਹੋਵੇ ਅਤੇ ਸੇਵਾ ਅਤੇ ਨਾਮ ਵਿੱਚ ਲੱਗੇ ਤਾਂ ਉਹ ਮਹਾਨ ਬਣ ਜਾਂਦਾ ਹੈ। ਸੇਵਾ ਕਰੋ, ਨਾਮ ਜਪੋ ਅਤੇ ਦਿਲੋਂ ਵਿਸ਼ਵਾਸ ਰੱਖੋ, ਇਹੀ ਸੱਚੀ ਤਾਕਤ ਹੈ। ਸੰਗਤ ਜੀ, ਧੰਨਵਾਦ ਜੀ।
ਤੁਸੀਂ ਇਹ ਕਹਾਣੀ ਸੁਣੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਆਪਣੇ ਦੋਸਤਾਂ ਨਾਲ ਵੀ ਸਾਂਝਾ ਕਰੋ। ਸਤਿ ਸ਼੍ਰੀ ਅਕਾਲ। ਮੈਂ ਹੋਰ ਵੀ ਇਹੋ ਜਿਹੀ ਕਹਾਣੀਆਂ ਤੁਹਾਡੇ ਵਾਸਤੇ ਲਿਆਵਾਂਗੀ। ਧੰਨਵਾਦ ਜੀ।